ਇਹ ਜੀ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤਾ ਹੈ, ਅੱਜ ਤੋਂ ਸੱਤਰ ਸਾਲ ਦੀਆਂ ਸਰਕਾਰਾਂ ਨੇ ਸਾਨੂੰ ਕੋਈ ਕੰਮ ਕਰਕੇ ਦਿਖਾਇਆ ਨਹੀਂ। ਮੇਰੀ ਪੈਂਹਠ ਸਾਲ ਦੀ ਉਮਰ ਹੈ, ਚਾਲੀ ਸਾਲ ਤਾਂ ਘੱਟੋ ਘੱਟ ਪੰਤਾਲੀ ਮੈਨੂੰ ਦੇਖਦੇ ਨਹੀਂ ਹੋ ਗਏ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਜੇ ਸਾਡਾ ਨਹਿਰੀ ਪਾਣੀ ਆਇਆ ਤਾਂ ਭਗਵੰਤ ਮਾਨ ਨੇ ਕੱਢਿਆ, ਜੇ ਸਾਨੂੰ ਬਿਜਲੀ ਆਈ ਹੈ, ਦਿਨੇ ਆਈ ਹੈ, ਤਾਂ ਭਗਵੰਤ ਮਾਨ ਨੇ ਕੱਢਿਆ। ਜੇ ਚੌਵੀ ਘੰਟੇ ਜੋ ਬਿਜਲੀ ਸਾਨੂੰ ਅੱਠ ਘੰਟੇ ਮਿਲਦੀ ਸੀ ਘਰੇ, ਤਾਂ ਸਾਨੂੰ ਚੌਵੀ ਦੀ ਚੌਵੀ ਪੂਰੀ ਮਿਲ ਰਹੀ ਹੈ। ਚਾਹੇ ਰਾਤ ਨੂੰ ਵਗ ਗਿਆ, ਸਾਨੂੰ ਨਹੀਂ ਪਤਾ ਕੌਣ ਸਵਾਰਦਾ ਰਾਤ ਨੂੰ, ਕੌਣ ਕੁਛ ਕਰਦਾ ਹੈ, ਸਾਡੇ ਉੱਤੇ ਪੱਖਾ ਚੱਲਦਾ ਹੀ ਚੱਲਦਾ ਹੁੰਦਾ। ਇਹਨਾਂ ਦੇ ਰਾਤ 'ਚ ਸਾਨੂੰ ਛੇ ਘੰਟੇ ਪੱਖਾ ਚੱਲਦਾ ਸੀ, ਬਾਕੀ ਊਂ ਹੀ ਲੰਘ ਜਾਂਦਾ ਸੀ ਬਾਬਰ ਸ਼ੇਰਾਂ ਨੂੰ। ਇਹ ਨਹੀਂ ਪਤਾ ਵੀ ਇਹ ਕਿੱਧਰ ਨੂੰ ਬਿਜਲੀ ਲੈ ਗਏ ਤੇ ਕਿੱਧਰ ਨੂੰ ਸਾਤੋਂ ਸੂਏ ਦਾ ਪਾਣੀ ਲੈ ਗਏ ਤੇ ਜਾਂ ਨੌਕਰੀਆਂ ਕਿੱਧਰ ਲੈ ਗਏ ਤੇ ਇਹਨਾਂ ਨੇ ਕੋਈ ਸਾਨੂੰ ਦੱਸਿਆ ਨਹੀਂ।
ਨੌਕਰੀਆਂ ਮਿਲੀਆਂ ਸਾਡੇ
ਸਾਨੂੰ ਸਿਰਫ ਦਾਰੂ ਪਿਆ ਕੇ ਸਾਤੋਂ ਵੋਟਾਂ ਲਈਆਂ, ਨਸ਼ੇ ਪਵਾ ਕੇ ਸਾਨੂੰ ਵੋਟਾਂ ਤਾਂ ਲਈਆਂ ਨੇ।
ਬਾਪੂ ਜੀ, ਨੌਕਰੀਆਂ ਮਿਲੀਆਂ ਤੁਹਾਡੇ ਕੋਈ?
ਹਾਂ, ਨੌਕਰੀਆਂ ਵੀ ਸਾਡੇ ਮਿਲੀਆਂ ਨੇ, ਪੈਸਾ ਵੀ ਲੱਗਿਆ,
ਪੈਸਾ ਲੱਗਿਆ?
ਲੱਗਿਆ ਨਹੀਂ।
ਸਾਡੇ ਟੋਬੇ ਹੋਏ ਨੇ ਜੀ, ਕੋਈ ਕਰੋੜ ਰੁਪਈਆ ਲੱਗ ਗਿਆ।
ਨੌਕਰੀਆਂ ਤੇ ਕੋਈ ਪੈਸਾ ਲੱਗਿਆ ਕਿਸੇ ਦਾ?
ਨਾ, ਕੋਈ ਪੈਸਾ ਨਹੀਂ, ਕਿਸੇ ਦਫ਼ਤਰ 'ਚ ਅੱਜ ਤੱਕ ਸਾਤੋਂ ਪੈਸਾ ਨਹੀਂ ਮੰਗਿਆ ਜਿੱਦਣ ਦਾ ਭਗਵੰਤ ਮਾਨ ਆਇਆ।
ਗਰੀਬ ਗਰੀਬ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਗਰੀਬ ਬੱਚਿਆਂ ਨੂੰ ਨੌਕਰੀਆਂ ਮਿਲੀਆਂ।
ਗਰੀਬ ਜੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ ਬਿਲਕੁਲ ਬਿਨਾਂ ਸਿਫਾਰਸ਼ ਤੋਂ, ਤੇ ਜਿੱਦਣ ਦਾ ਭਗਵੰਤ ਮਾਨ ਆਇਆ ਸਾਡੇ ਟੋਬੇ ਦੇ ਕਰੋੜ ਰੁਪਈਆ ਲੱਗਿਆ ਘੱਟੋ ਘੱਟ। ਸਾਡੇ ਸਕੂਲ 'ਚ ਪਾਣੀ ਵੜਦਾ ਸੀ।
ਕਿਹੜਾ ਪਿੰਡ ਹੈ ਜੀ?
ਇਹਨਾਂ ਨੇ ਸਾਡੀ ਸੱਤਾ ਮਾਨ ਨੇ ਸ਼ੇਰਾਂ ਨੇ, ਮੈਂ ਬਾਹਲੇ ਮੰਤਰੀਆਂ ਦਾ ਵੀ ਰਿਹਾ, ਪਰ ਇਹਨਾਂ ਨੇ ਕੋਈ ਸਾਡੀ ਸੁਣੀ ਨਹੀਂ। ਪਰ ਭਗਵੰਤ ਮਾਨ ਹੈ ਜਿਹੜਾ ਇੱਕੋ ਬੰਦਾ ਹੈ ਜਿਹਨੇ ਸਾਨੂੰ ਖੇਤਾਂ 'ਚ ਵੀ ਸੁਰਗ ਦਿਖਾਤਾ ਵੀ ਹੋਰ ਸਾਡਾ ਕੰਮਾਂ ਦਾ ਵੀ ਸੁਰਗ ਦਿਖਾਤਾ, ਸਾਡੀ ਫਸਲ ਚੱਕਣ ਦਾ ਵੀ ਸੁਰਗ ਦਿਖਾਤਾ।
ਲੋਕਾਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ,
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਹੁਣ ਲੋਕ ਅਸੀਂ ਐ ਕਹਿੰਦੇ ਵੀ ਰਾਜ ਹੀ ਭਗਵੰਤ ਮਾਨ ਦਾ ਆਉਣਾ ਚਾਹੀਦਾ।
ਸਮਝ ਸਮਝ ਕੇ ਲੋਕ ਵੋਟ ਪਾਉਂਦੇ ਨੇ।
ਹਾਂ, ਸਮਝ ਸਮਝ ਕੇ ਵੋਟ ਪਾਉਂਦੇ ਨੇ ਲੋਕ ਐਡੇ ਅੱਗੇ ਹੈ। ਇਹ ਜੇ ਸ਼ਰਾਬਾਂ ਪਿਆ ਕੇ ਬੁੱਧੂ ਬਣਾਉਂਦੇ ਤੇ ਉਹ ਬੁੱਧੂ ਬਣਨੋਂ ਹਟ ਗਿਆ, ਪਿਛਲੇ ਪਾਸੇ ਹਟ ਗਏ ਤੇ ਜਦੋਂ ਬਾਨਵੇਂ ਸੀਟਾਂ ਦਿੱਤੀਆਂ ਨੇ। ਜੇ ਸਾਨੂੰ ਸ਼ਰਾਬਾਂ ਨਾ ਪਿਆਉਂਦੇ, ਸਾਡੇ ਇਹੋ ਜਿਹੇ ਕੰਮ ਕਰ ਦਿੰਦੇ, ਅਸੀਂ ਕਾਹਨੂੰ ਇੱਧਰ ਨੂੰ ਜਾਂਦੇ? ਅਸੀਂ ਇਹਨਾਂ ਕੰਨੀ ਰਹਿੰਦੇ। ਅਸੀਂ ਅੱਕੇ ਦੇ ਬਦਲਿਆ, ਅੱਕੇ ਦੇ ਸਾਡਾ ਬੁਰਾ ਹਾਲ ਕਰਤਾ, ਨ- ਜਵਾਨੀ ਨ- ਨਸ਼ਿਆਂ 'ਚ ਵੀ ਡੋਬਤੀ ਇਹਨਾਂ ਨੇ, ਬ- ਬਾਕੀ ਛੱਡੀ ਨਹੀਂ। ਤਾਂ ਅਸੀਂ ਭਗਵੰਤ ਮਾਨ ਕੰਨੀ ਨੂੰ ਕਿਹਾ, ਮੈਂ ਤੂੰ ਉਹ ਕਹਿ ਕਹਿ ਰਿਹਾ ਇਹ ਗੱਲ ਹੈ। ਅਸੀਂ ਕਹਿੰਦੇ ਵੀ ਆਉਣ ਵਾਲੀ ਸਰਕਾਰ ਵੀ ਭਗਵੰਤ ਮਾਨ ਦੀ ਚਾਹੀਦੀ ਹੈ। ਐਮਪੀ ਦਾ ਵੱਖਰੀ ਗੱਲ ਹੈ, ਐਮਪੀ।